ਆਜਾ ਲੋਕੀ ਦਰਸ਼ਨ ਕਰੰਡੇ ਹੀ ਇਹਦੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ ਤੂੰ ਬੂਟ ਪਾਏ ਆ ਵੀ ਮਾਰਿਆ ਦਾ ਸਰੂਪ ਆਉਂਦਿਆ ਵੀ ਪਿੱਛੇ ਹੋ ਕੇ ਖਲੋ ਜਾ ਆ ਸਿੰਘ ਸੀ ਤੇ ਇਹਨੂੰ ਉਹਨੇ ਦਾੜੇ ਤੋਂ ਫੜ ਲਿਆ ਦਾੜੇ ਤੋਂ ਫੜ ਕੇ ਤੇ ਇਹਦਾ ਦਾੜੇ ਨਹੀਂ ਛੱਡਿਆ ਇੱਥੇ ਤੇ ਇੱਕਦਮ ਖੜਿਆ ਮਾਰਿਆ ਇਹਦਾ ਆ ਦੇਖੋ ਆ ਬੇਚੂ ਸਾਡੀ ਬੜੀ ਆ ਖੋਨ ਨਾਲੇ ਬੜੀ ਪਈ ਆ ਇਹ ਕਾਹ ਮਾਰਿਆ ਇੱਥੇ ਉਹ ਕਾਹ ਮਾਰਿਆ ਇੱਥੇ ਸਭ ਤੋਂ ਉਹਦੇ ਸਿੰਘ ਦੇ ਦਾੜੇ ਦੀ ਬਦਬੀ ਕੀਤੀ ਆ ਫੇਰ ਚਲੇ ਗਏ ਦੌੜ ਕੇ ਉੱਥੇ ਵੇਲੇ ਤੇ ਜੇ ਫੇਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਫੇਰ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ ਫੇ ਚਿੱਚੂ ਤੱਕ ਮਰਜ਼ੀ ਦੌੜ ਲਾ ਲੈਣਗੇ ਵੈਰੀ ਗੁੱਟੀ ਦਾ ਕਾਲ ਇਹ ਨਗਰ ਕੀਰਤਨ ਕਿਹਦੇ ਸੰਬੰਧ ਚੋਂ ਕੱਢਿਆ ਜਾ ਰਿਹਾ ਸੀ ਇਹ ਬਾਬਾ ਜੀ ਨਗਰ ਕੀਰਤਨ ਦਾ ਹੈਗਾ ਬਾਬਾ ਜੀਵਨ ਸਿੰਘ ਬਾਬਾ ਸੰਗਤ ਸਿੰਘ ਜੀ ਦਾਦੇ ਉਹਨਾਂ ਦੇ ਬਦਲੇ ਵੀ ਇੱਕ ਮੋਰੰਡੇ ਚ ਨਗਰਕਰਤਨ 8 ਸਾਲ ਤੋਂ ਚੱਲੂ ਹੋ ਕੇ ਤੇ ਆਪਣੇ ਫੇਰ ਸਾਹਿਬ ਤੱਕ ਜਾਣਾ ਸੀ ਨਗਰਕਰਤਨ ਉਹਨਾਂ ਨੇ ਵਿੱਚ ਹੀ ਆ ਕੇ ਵੀ 2 ਮਿੰਟ ਸਿਰ ਪਸਾਵਰ ਨਹੀਂ ਦਿੱਤਾ ਤੇ ਮਾਰੀ ਸਾਹਿਬ ਲੰਘ ਜਾ ਗਿਆ ਉਹਨਾਂ ਨੇ ਕਿਹਾ ਕਿ ਕਰਨਾ ਹੋਈ ਹੈ ਮੇਰਾ ਨਾ ਗੁਰਵਿੰਦਰ ਸਿੰਘ ਹੈ ਜੀ ਤੇ ਅੱਜ ਨਗਰਕਰਤਨ ਨਿਕਰਿਆ ਸੀਗਾ ਜੀ ਜਿਹੜਾ ਜੋ ਮਾਰਾ ਦੀ ਕਿਰਪਾ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀਗਾ ਜੀ ਇਹ ਦਰਿਆ ਹੋਂ ਦਾ ਗੁਰੂ ਕਬਾਗ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਸ਼ਕ ਨੇੜੇ ਜਿੱਥੇ ਮਾਰਾ ਚੱਲੂ ਹੋਇਆ ਤੇ ਇਥੇ ਚੌਂਕੇ ਲੈ ਪਹੁੰਚਿਆ ਨਗਰ ਕੀਰਤਨ ਦੀ ਪਹਿਲੀ ਟਰਾਲੀ ਲੰਗੀ ਤੇ ਦੂਜੀ ਟਰਾਲੀ ਜਦੋਂ ਲੰਘਣ ਲੱਗੀ ਤੇ ਇੱਕ ਮੋਟਰਸਾਈਕਲ ਰੇਸਾ ਦੇ ਕੇ ਸ਼ਾਇਦ ਆ ਰਿਹਾ ਸੀਗਾ ਤੇ ਇਥੋਂ ਦੇ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲੋ ਸਾਈਡ ਤੇ ਹੋਇਆ ਪਰ ਪਤਾ ਨਹੀਂ ਲਾ ਚਾਉਂਦੇ ਪਤਾ ਨਹੀਂ ਕਿਸੇ ਤਰੀਕੇ ਉਹਨਾਂ ਨੇ ਹਵਲਾ ਕਰਤਾ ਲੜ ਪਏ ਲੜਨ ਤੋਂ ਬਾਅਦ ਅਹੀਂ ਛਡਾਇਆ ਜੋ ਕਿ ਵੀਡੀਓ ਫੁਟੇਜ ਵਿੱਚ ਹੈਗਾ ਵਾ ਛਡਾਇਆ ਚਲੇ ਗਏ ਪਤਾ ਨਹੀਂ ਕਿ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵੱਡੇ ਆਏ। ਉਹਨਾਂ ਨੇ ਕੋਈ ਪੁਰਾਣੇ ਦਾ ਦੇ ਦਾਤਰ ਜੇ ਸੀਗੇ ਜੀ ਵੱਡੇ ਵੱਡੇ। ਉਹ ਲੈ ਕੇ ਆ ਗਏ ਤੇ ਉਹਨਾਂ ਨੇ ਫਿਰ ਮਾਰਨੇ ਸ਼ੁਰੂ ਕਰ ਦਿੱਤੇ ਕੋਈ خوف ਜਾਂ ਭੈ ਨਹੀਂ ਸੀ ਉਹਨਾਂ ਨੂੰ। ਮਹਾਰਾਜ ਦੀ ਆਦਰ ਦਾ ਕੋਈ ਨਹੀਂ ਮਹਾਰਾਜ ਨੇ ਪਾਲਕੀ ਨਾਲ ਹੀ ਸਾਹਮਣੇ ਤੇ ਉਹਨਾਂ ਨੇ ਜੰਗੀਆਂ ਕਹਿੰਦੀਆਂ ਗਾਲਾਂ ਕੱਢੀਆਂ। ਜਿਸੰਗ ਦੇ ਧੌਣ ਤੇ ਦਾਤਰ ਵੱਜਿਆ ਮਹਾਰਾਜ ਨੂੰ ਮਜਾ ਹੋ ਗਿਆ ਟੱਕ ਲੱਗਿਆ ਵਾ। ਇੱਕ ਲੱਤ ਤੇ ਵੱਜਿਆ ਵਾ। ਇੱਕ ਉਹਦੇ ਹੱਥ ਤੇ ਵੱਜਿਆ ਜੀ ਤੇ ਉਹਦੀ ਦਾੜੀ ਫੜ ਲਈ ਗਈ। ਬੜੀ ਮੁਸ਼ਕਲ ਨਾਲ ਉਹ ਪੀਤਾ ਪਰ ਬਹੁਤ ਬੁਰਾ ਹਾਲਾਤ ਸੀਗੇ ਜੀ ਬੜੀ ਹੋਰ ਬੇਦਰਦੀ ਵਾਲੀ ਸਥਿਤੀ ਸੀਗੀ ਸਮਝੋ ਬਾਦ ਸੀ ਬੜੀ ਮੁਸ਼ਕਲ ਦੇ ਨਾਲ ਸੜਾਈਦਾ ਸੀ ਲੋ ਭੱਜ ਭੱਜ ਕੇ ਪਿਆਗੇ ਸੀਗੇ 3 4 ਚਾਰ ਨੌਜਵਾਨ ਸੀਗੇ ਜੀ ਟੋਟਲ ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ ਉਹ ਕੌਣ ਕੌਣ ਸੀਗੇ ਜਿਹੜੇ ਨੌਜਵਾਨ ਹੈ ਜੀ ਉਹ ਤਾਂ ਗੱਦਗਾ ਖੇਡ ਲੈ ਖਿਡਾਰੀ ਆ ਬੱਚਾ ਖੇਡਦਾ ਸਿੱਖਦਾ ਵਾ ਗੱਦਗਾ ਉਹ ਪਤਾ ਨਹੀਂ ਕਿ ਆਪ ਤਾਂ ਬੜੀ ਜੀ ਉਹ ਉੱਥੇ ਉੱਪਰ ਆਪ ਹੈ ਜੀ ਉਹ ਤਾਂ ਘਟਾਰੀ ਸਿੱਖਦਾ ਗੱਟਕਾ ਆਪਣੇ ਸੁਲਤਾਨਪੁਰ ਦੇ ਵਾਸੀ ਆ ਤੇ ਦੂਸਰੇ ਜਿਹੜੇ ਬੱਚੇ ਆ ਉਹ ਵੀ ਸੁਲਤਾਨਪੁਰ ਦੇ ਹੀ ਆ ਜੀ ਆਪਣੇ ਕਾਫੀ ਜਾਣ ਪਹਿਣ ਦੇ ਬੱਚੇ ਆ ਪਤਾ ਨਹੀਂ ਹੁਣ ਕੀ ਕਾਰਨ ਬਣਿਆ ਉਹ ਵਾਪਸ ਇੱਦਾਂ ਬਹੁਤ ਗੁਰੇ ਤਰੀਕੇ ਨਾਲ ਵਸੇ ਪਰ ਸਮਾਨ ਇਦੀ ਨਿਜਾਜਕ ਨਹੀਂ ਹੁੰਦੇ ਜਾਜਕ ਨਹੀਂ ਉਹਨਾਂ ਨੇ ਦੇਖੀ ਮਾਰੇ ਦੀ ਵਾੜੀ ਆ ਰਹੀ ਆ ਇੰਨੇ ਬੱਚੇ ਖੜੇ ਇੰਨਾ ਮਤਲਬ ਸੁਲਤਾਨਪੁਰ ਲੋਧੀ ਦਾ ਜਲੂਸ ਲੱਗਦਾ ਨਾ ਅੱਜ ਦੇਖਣ ਨੂੰ ਮਿਲਿਆ ਅੱਜ ਬੰਦਾ ਜੀ ਕੈਮਰਾ ਦੇ ਵਿੱਚ ਹੋਊਗਾ ਇੱਥੇ ਕੈਮਰੇ ਚੌਂਕ ਤੇ ਲੱਗੇ ਆ ਬਾਕ ਜੀ ਮੇਰੇ ਹਿਸਾਬ ਨਾਲੋਂ 4 ਫੁੱਟ ਤੋਂ ਲੰਬੇ ਹੋਣੇ ਆ ਜੀ ਉਹ ਕਾਲੇ ਜਿਹੇ ਰੰਗ ਦੇ ਦਾਤ ਸੀਗੇ ਲੰਬੇ ਲੰਬੇ ਇਹ ਤਾਂ ਮਾਰੇ ਜਾ ਗਿਆ ਜੀ ਪਤਾ ਨਹੀਂ ਬੜੀ ਮੂਰੇ ਹੋ ਹੋ ਕੇ ਬੜੀ ਯਾਰ ਮੇਰੀ ਬਾਹ ਮਜੀ ਬੜੀ ਯਾਰ ਮੇਰੀ ਬਾਹ ਤੇ ਵਜ ਲਿਆ ਸੀ ਸਾਡੀ ਸਰਾਰ ਜੋ ਫਿਟਾ ਜਿਹੜੇ ਵੱਜ ਗਿਆ ਹੋਰ ਸੰਗਤ ਦੇ ਵੱਜ ਗਿਆ ਸੰਗਤ ਦੇ ਵਿੱਚ ਬਹੁਤ ਲੋਕ ਉਤਮਾਇਆ ਤਾਂ ਸੰਗਤ ਦੇ ਵੀ ਵੱਜਿਆ ਤੇ ਆ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ ਕਿੱਥੇ ਰੌਣਕ ਸੀਗੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਗੱਲਬਾਤ ਹੋਈ ਗਈ ਹਾਂਜੀ ਇਹ ਸੰਘਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ ਉਹਨਾਂ ਨੇ ਨਾਂ ਤਾਂ ਲਿਖੇ ਆ ਜੀ ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤ ਆਉਣ ਵਾਲਾ ਕੰਮ ਲੈਦਾ ਜੀ ਉਹਨਾਂ ਦਾ ਪਤਾ ਨਹੀਂ ਦੇਖੋ ਕੀ ਕਰਦੇ ਆ ਜੀ ਪ੍ਰਸ਼ਾਸਨ ਕੀ ਕਰਦਾ ਸਾਡੇ ਬੱਚਿਆਂ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਲੂਨ ਸਾਹਿਬ 'ਚ ਉਂਗਲਾਂ ਕਰ ਕਰ ਕੇ ਜਾਂਦਾ ਤੈਨੂੰ ਪਛਾਣ ਲਿਆ ਵਾ ਤੇ ਇਹਨਾਂ ਨਹੀਂ ਜਿੱਠਾਂਗੇ ਇਹ ਵੀ ਬੱਚਾ ਸਾਡਾ ਵੜਾਨ ਮਤਲਬ ਕਿ ਬਰੋਕਿਆਂ ਨੂੰ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਂਦੇ ਹੋ ਚਾਰ ਚਾਰ ਪੰਜ ਪੰਜ ਜਾਣੇ ਪੈ ਰਹੇ ਆ ਤੇ ਸਾਡਾ ਚਲੋ ਸਿਆਣੇ ਹੁੰਦਾ ਫਰਜ਼ ਹੀ ਬੰਦਾ ਸੀ ਵਿਚਾਰ ਰੱਖਣਾ ਦੋਵੇਂ ਤਰ੍ਹਾਂ ਦਾ ਦੋਵੇਂ ਤਰ੍ਹਾਂ ਦਾ ਬਜਾਅਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਮੈਨੂੰ ਉਮੀਦ ਆ ਕਿ ਦੁਬਾਰਾ ਜੇ ਉੱਤੇ ਨੁਕਸਾਨ ਹੁੰਦਾ ਤਾਂ ਉਹਦੇ ਵੀਰ ਵਰ ਤੋਂ ਉਹ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸਰਿਆਮ ਚੌਂਕ ਦੇ ਵਿੱਚ ਕਹਿ ਕੇ ਕਿ ਤੇਰਾ ਨੁਕਸਾਨ ਕਰਾਂਗੇ ਜਿੱਦਾਂ ਕਹਿੰਦੇ ਸੀ ਜੀ ਗਾਲਾਂ ਕੱਢੀਆਂ ਗਈਆਂ ਮਤਲਬ ਕਿ ਟੋਟਲ ਕਮਿਊਨਿਟੀ ਕਾਪ ਤੋਂ ਸਿੱਧਾ ਗਿਆ ਕਿ ਤੁਹਾਡੀ ਦੀਪ ਆ ਜਣੀ ਗਾਲ ਕੱਟਣ ਦੀ ਉਹ ਗਾਲ ਉਹਨੇ ਕੱਟੀ ਆਪਣਾ ਮਨ ਨਹੀਂ ਮੰਨਦਾ ਉਹ ਵਜਨ ਕਰੀਏ ਗਾਲ ਕੱਟੀ ਉਹਨਾਂ ਦੇ ਮਾਵਾ ਤੇ ਭੈਣਾ ਦੀਆਂ ਗਾਲਾਂ ਕੱਢੀਆਂ ਘਟਨਾ ਕਰਮ ਦਾ ਪੂਰਾ ਕਾਰਨ ਨਹੀਂ ਸਮਝਾਇਆ ਕੀ ਹੋਇਆ ਕਾਰਨ ਜੀ ਬਸ ਮੋਟਰਸਾਈਕਲ ਆਇਆ ਕੋਈ ਰੇਸਾ ਦਿੰਦਾ ਸੀ ਉਹਨੂੰ ਰੋਕਿਆ ਗਿਆ ਉਹਦੇ ਨਾਲ ਹੀ ਜੇ ਪਿੱਛੇ ਨਾਲ ਪਾਲਕੀ ਮਹਾਰਾਜ ਦੀ ਪਾਲਕੀ ਲੰਘਦੀ ਸੀ ਪਾਲਕੀ ਲੰਘਦੀ ਬਈ ਤੇ ਹੱਥੋਂ ਪਾਈ ਗਿਆ ਹੋ ਗਿਆ ਉਹਨੇ ਕਿਹਾ ਵੀ ਰੁਕ ਜਾਓ ਪਾਲਕੀ ਆ ਰਹੀ ਹੈ ਪਰ ਉਹਨਾਂ ਲਿਆਜਿਆ ਨਹੀਂ ਕੀਤਾ ਜੀ ਪਾਲਕੀ ਦਾ ਵੀ ਕੋਈ ਨੀ ਹੋਇਆ ਤੇ ਇਕੁਨੇ ਸਿੰਘ ਨੇ ਰੋਕਿਆ ਰੋਕਿਆ ਨਹੀਂ ਉਲਟਾ ਉਹਨੇ ਫੋਨ ਕਰਕੇ ਹੋਰ ਮੋਢੇ ਬੁਲਾ ਲਏ ਕਿਸ ਸੰਬੰਧ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਹੈ ਅੱਜ ਇਹ ਨਗਰ ਕੀਰਤਨ ਜਿਹੜਾ ਜੀ ਮਾਰਾ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਦਾ ਹੈ ਜੀ ਬਾਬਾ ਜੀਵਨ ਸਿੰਘ ਭਾਈ ਜੇਤਾ ਸਿੰਘ ਜੀ ਭਾਈ ਸੰਗਤ ਸਿੰਘ ਜੀ ਦੀ ਸ਼ਹੀਦੀ ਦਾ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਹੈ ਜੀ ਉਹ ਮਨਾ ਰਹੀ ਹੈ ਰਲ ਮਿਲ ਕੇ ਸਾਰੇ ਕਰ ਰਹੇ ਆ ਜੀ ਪਤਾ ਨਹੀਂ ਸ਼ਾਇਦ ਤਾਂ ਕੁਝ ਹੋਇਆ ਹੈ ਤਾਂ ਕਿ ਜੇ ਵੱਡੇ ਧਰਾਨੇ ਬਣਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ ਸ਼ਾਇਦ ਛੋਟੇ ਧਰਾਨੇ ਸੀ ਕਾ ਕਰਕੇ ਆਇਆ ਹੋ ਗਿਆ ਕਿ ਮਹਾਰਾਜ ਜੀ ਜਾਣਦਾ ਸੀ ਕੀ ਖੇਤ ਬਣੀ ਹੈ ਪਰ ਮਿੱਕੀ ਜੀ ਕੋਈ ਗਲਤੀ ਤੋਂ ਬਿਨਾ ਇੰਨਾ ਹੰਗਾਮਾ ਹੋਇਆ ਭਾਈ ਕੀ ਦਲਵਾ ਤੋ ਆਪਣੀ ਨਾਇਕ ਜੀਂ ਪ੍ਰੋਜਟ ਵਾਲਾ ਮੇਰਾ ਨਾਮ ਭਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜੇ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਗੈਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਹਿੰਦਾ ਸਾਈਡ ਤੇ ਲਾਲਾ ਜਿੰਨੂੰ ਜਿਆਦਾ ਅੱਗ ਲੱਗੀ ਮੈਂ ਕਹਾ ਬਾਬਾ ਜੀ ਸਾਈਡ ਤੇ ਆ ਤੇ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਮੈਂ ਕਹਿੰਦਾ ਤੂੰ ਜਿਆਦਾ ਮੈਂ ਕਹਿੰਦਾ ਜਿੰਦਾ ਕੋਈ ਨਸ਼ਾ ਨਿਸ਼ਾਨ ਨਹੀਂ ਕੀਤਾ ਪਿਆ ਸੀ ਤੇ ਕਹਿੰਦਾ ਜੇ ਫਿਰ ਇੰਨੀ ਜੁਰਤਾ ਨਾ ਤੇ ਚ ਕਹਿੰਦਾ ਤੂੰ ਉੱਤਰਿਆ ਮੈਂ ਕਹਾ ਮੈਂ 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 ਕਹਾ ਮੈਂ ਕਹਾ ਉੱਤਰਾਂ ਤੇ ਫਿਰ ਇਹਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਜਣੇ ਪੈ ਗਏ ਮੈਨੂੰ ਆਣ ਕੇ ਜਪਾ ਮਾਰਿਆ ਜਪਾ ਮਾਰ ਲਿਆ ਇਹਨਾਂ ਨੇ ਫਿਰ ਕੁਰਬਾਨਾ ਕਰਪੂਨਾ ਮੇਰੇ ਮਾਰੀਆਂ ਫਿਰ ਉੱਥੇ ਪਰ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਬਾਹਰ ਉਹ ਜਿੱਦੇ ਤੁਸੀਂ ਵੀ ਤਿਹਾਰ ਲੈ ਕੇ ਆਪਣੇ ਦੋਸਤਾਂ ਨੂੰ ਦਿਖਾਈ ਦਿੰਦੇ ਹੋ ਹਾਂ ਫਿਰ ਫਿਰ ਉੱਥੇ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਤੁਹਾਡੇ ਮੁੰਡੇ ਤੇ ਕਹਿੰਦੇ ਸਾਟ ਲੱਗ ਗਈ ਲੈ ਆਓ ਇੱਥੋਂ ਇਹ ਫਿਰ ਆਏ ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਕਿਸਾ ਦੀ ਬੇਅਦਬੀ ਕੀਤੀ ਗਈ ਹੈ ਨਾਲੇ ਦੀ ਬੇਅਦਬੀ ਕੀਤੀ ਗਈ ਹੈ ਇੰਦਾ ਇੰਦਾ ਦੀ ਬੱਬਾ ਹੀ ਕੋਈ ਗੱਲ ਨਹੀਂ ਇੰਦਰ ਕੋਈ ਗੱਲਬਾਤ ਹੋ ਗਈ ਸੀ ਇਸ ਸੀਸੀ ਕੈਮਰੇ ਨੇ ਸਾਰਾ ਪੱਲ ਲੱਗ ਜਾਣਾ ਕੋਈ ਗੱਲ ਨਹੀਂ ਬੈਠੇ ਆ ਜੈਸ ਗੱਲ ਪਰ ਪਰ ਝੂਠੇ ਦੋਸ਼ਾਂ ਜਿਹੜੇ ਵੀ ਬੰਦੇ ਲੱਗਦੇ ਆ ਮਗਰ ਇਹ ਆ ਕਿ ਝੂਠੇ ਦੋਸ਼ ਨਹੀਂ ਜਿਹੜੇ ਲਾਉਣੇ ਚਾਹੀਦੇ ਜਿਹੜੀ ਗੱਲ ਬੰਦੀ ਆ ਆਪਦੀ ਕਰੋ ਸਾਡੇ ਨਾਲ ਕਿਥੇ ਲੱਗੀ ਆ ਇੱਥੇ ਲੱਗੀ ਬਾਹਾਂ ਤੇ ਆ ਵੇਖੋ ਤੇ ਪਿੱਛੇ ਕੀ ਗੱਲਬਾਤ ਨਾਲ ਕਿ ਤਰ੍ਹਾਂ ਵਾਪਰੇ ਚਾਕੇ ਨਗਰ ਕੰਨ ਦੇ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੇ ਮੈਂ ਦੇਖਿਆ ਜਾ ਕੇ ਕਿ ਅਸਲ ਜੇ ਇਹ ਗੱਲ ਇਹਨਾਂ ਹਰਸਾ ਵਾਪਰੇ ਨਹੀਂ ਉੱਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਹੋ ਤਾਂ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਇਹਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀਗੇ ਨਾ ਉਹਨਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ ਮੈਂ ਕਿਹਾ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕਾਹਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕੇ ਇਹਨੂੰ ਰੋਕ ਵੀ ਰਹਿਣਾ ਤੇ ਨਿਮਰਤਾ ਸੇ ਇਹਨੂੰ ਰੋਕੋ ਉਸ ਤੋਂ ਬਾਅਦ ਨਹੀਂ ਰੋਕਦਾ ਫਿਰ ਜੋ ਮਰ ਜਦ ਉਸ ਤੋਂ ਬਾਅਦ ਵੀ ਦੁਆਰਾ ਗੱਲ ਪੈ ਗਿਆ ਚਲੋ ਮੇਰੇ ਜਾਨ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿੱਦਾਂ ਨੂੰ ਕਢਾ ਕੇ ਲਿਆਇਆ ਜਾਂ ਕਿੱਦਾਂ ਨਹੀਂ ਹਣਾ ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ ਸੋ ਹਮੇਸ਼ਾ ਰੋਈ ਬੇਰ ਸਾਹ ਸਾਰੇ ਮਾਥੇ ਕੰਜਾਈਦਾ ਨਾਲੇ ਇਹਨਾਂ ਦਾ ਵੀ ਉਨਾ ਹੀ ਅਧਿਕਾਰ ਆ ਸਾਡਾ ਵੀ ਉਨਾ ਸਾਰਿਆਂ ਦਾ ਹਣਾ ਮਹਾਰਾਜ ਦਾ ਇੱਕੋ ਸਾਰਿਆਂ ਲਈ ਜਿਹੜੀ ਇਹ ਘਟਨਾ ਹੋਈ ਹੈ ਤੁਸੀਂ ਕਿਸ ਤਰ੍ਹਾਂ ਮੰਨਦੇ ਜਿਹੜੇ ਉਹਨਰ ਨੇ ਕਿਤਨ ਦੌਰਾਨ ਇਹ ਘਟਨਾ ਹੋਈ ਹੈ ਹਾਂਜੀ ਵੀ ਮੰਨਦੇ ਹੋ ਕਿ ਇਹ ਗਲਤ ਹੋਇਆ ਜੋ ਵੀ ਹੋਇਆ ਚਲੋ ਹੋਇਆ ਹਾਂ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਉਹ ਹੋ ਸਕਦਾ ਅਗਰ ਉਹਨਾਂ ਨੂੰ ਨਿਮਰਤਾ ਸਿਹਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪੇਲੀ ਗੱਲ ਤਾਂ ਕਿਹਾ ਖੜਾ ਸਾਈਡ ਤੇ ਸੀਗਾ ਅਗਰ ਉਹਨਾਂ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਇਹ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ ਵਿੱਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜੀ ਕੋਈ ਉਮਰ ਦਾ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਨੇ ਬਿਲਕੁਲ ਜੈਨੂਨ ਗੱਲ ਹਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆ ਉਹ ਰੋਪਏ ਕੀ ਦਾੜਾ ਜਿਹੜਾ ਉੱਪਟਿਆ ਗਿਆ ਵਾ ਇਹਨਾਂ ਵੱਲੋਂ ਅਜ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਇਹਨੂੰ ਜਦੋਂ ਪਿੱਛੋਂ ਸਾਰੇ ਬੰਨੋਂ ਜਫੇ ਪਿਓ ਦਾੜਾ ਕਿਹੜੇ ਬੰਨੋਂ ਪਟਦੂਗਾ ਮੁੰਡਾ ਉਹ ਤਾਂ ਮੁੰਡਾ ਹੀ ਹਲਕੀ ਉਮਰ ਦਾ ਵਾ ਜਿਹੜਾ ਮੁੰਡਾ ਜਿਹਦੀ ਕਹਿਣ ਦੇ ਲੜਾਈ ਹੋਈ ਆ ਉਹ ਮੈਨੂੰ ਤਾਂ ਹੁਣ ਵੀ ਨਹੀਂ ਪਛਾਨ ਮੁੰਡਾ ਕਿਹੜਾ ਵਾ ਪਰ ਬੱਟ ਚਲੋ ਇਹਦੇ ਕਹਿੰਦੇ ਤਾਂ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੀ ਉਮਰ ਦਾ ਮੁੰਡਾ ਉਹਦੇ ਕੋ ਦਾੜੀਆਂ ਨਾਲ ਇਦਾਂ ਕੋਈ ਗੱਲ ਹੋ ਗਈ ਅਸੀਂ ਬੈਠੇ ਆ ਕੋਈ ਗੱਲਬਾਤ ਨਹੀਂ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਆਗਾ ਬੰ अगर आपको हमारी यह वीडियो अच्छी लगी तो इस वीडियो को शेयर जरूर करें और हमारे चैनल को लाइक करना ना भूलें